ਇਸ ਵੇਲੇ ਦੀ ਵੱਡੀ ਖਬਰ ਮੁਕੇਰੀਆਂ ਤੋਂ ਆ ਰਹੀ ਹੈ, ਜਿੱਥੇ ਮੁਕੇਰੀਆਂ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਘਰ ਵਿੱਚ ਚਕਲਾ ਚਲਾਉਣ ਵਾਲੀ ਇੱਕ ਵਿਧਵਾ ਔਰਤ ਤੇ ਉਸ ਦੇ ਦੋ ਪੁੱਤਰਾਂ ਸਣੇ ਸੱਤ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਮੁਕੇਰੀਆਂ ਪੁਲਿਸ ਨੂੰ ਸਫਲਤਾ ਹਾਸਲ ਲੱਗੀ ਹੈ। ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਮੁਕੇਰੀਆਂ ਇੰਸਪੈਕਟਰ ਪ੍ਰਮੋਦ ਕੁਮਾਰ ਨੇ ਦੱਸਿਆ ਕਿ ਗਸ਼ਤ ਦੌਰਾਨ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਕਿ ਰੇਲਵੇ ਕ੍ਰਾਸਿੰਗ ਨੇੜੇ ਵਾਰਡ ਨੰਬਰ ਇੱਕ 'ਚ ਇੱਕ ਵਿਧਵਾ ਔਰਤ ਵੱਲੋਂ ਆਪਣੇ ਲੜਕਿਆਂ ਦੇ ਨਾਲ ਮਿਲ ਕੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਹੈ, ਜਿਸ ਤੇ ਜਦੋਂ ਮੌਕੇ ਦੇ ਉੱਤੇ ਰੇਡ ਕੀਤੀ ਤਾਂ ਇਤਰਾਜ਼ਯੋਗ ਹਾਲਤ ਵਿੱਚ ਉੱਥੋਂ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ। ਐਸਐਚਓ ਪ੍ਰਮੋਦ ਕੁਮਾਰ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗੇਰਲੀ ਪ੍ਰਕਿਰਿਆ ਕੀਤੀ ਜਾ ਰਹੀ ਹੈ।
ਇਹ ਲੇਡੀਆਂ ਨਾ ਧੰਦੇ ਦਾ ਕੰਮ ਕਰਦੀਆਂ ਸੀਗੀਆਂ ਵੇਸ਼ਾ ਪੁਣੇ ਦਾ। ਇਹ ਅਸੀਂ ਕਿਸੇ ਪਹਿਲਾਂ ਇਹਨਾਂ ਦੇ ਬੇਟਾ ਹੈਗਾ ਅਹ, ਹੀਰਾ ਸਿੰਘ ਪੁੱਤਰ ਜੀਤ ਸਿੰਘ, ਇਹਦੇ ਪਹਿਲਾਂ ਪਰਚਾ ਦਰਜ ਹੋਇਆ ਚਿੱਟੇ ਦਾ ਨੰਗਲ ਭੂਟ ਥਾਣੇ। ਉਸ ਸੰਬੰਧ 'ਚ ਰੇਡ ਕਰਨ ਗਏ ਸੀ ਤਾਂ ਉੱਥੇ ਇਹ ਇਤਰਾਜ਼ਯੋਗ ਹਾਲਤ 'ਚ ਮਿਲੇ ਆ। ਜਿਹੜੇ ਤਿੰਨ ਚਾਰ ਲੇਡੀਜ਼ ਨੇ, ਇਹ ਮੁੰਡਾ ਹੀਰਾ, ਇਹਦੀ ਮਾਤਾ ਤੇ ਤਿੰਨ ਚਾਰ ਲੇਡੀਜ਼ ਆ, ਇਹੀ ਦੋਨੇ ਬ- ਬੱਚੇ ਇਹਨਾਂ ਦੇ ਇਹੀ ਕੰਮ ਕਰਦੇ ਆ। ਬਾਹਰੋਂ ਜਨਾਨੀਆਂ ਮੰਗਾ ਕੇ ਇੱਥੇ ਆਪਣੇ ਘਰੇ ਇਹੀ ਕੰਮ। ਉਸ ਸੰਬੰਧ ਦੇ ਪਰਚੇ ਕੇਸ ਰਜਿਸਟਰ ਕਰਕੇ ਤਫਤੀਸ਼ ਜਾਰੀ।
ਹਾਂ, ਤੇ ਅੱਗੇ ਵੀ ਕੋਈ ਇਹਨਾਂ ਦੇ ਕੇਸ ਕੁਛ ਚੱਲਦੇ ਹੋਏ?
ਅੱਗੇ ਪਹਿਲਾਂ ਨਸ਼ੇ ਦਾ ਕੇਸ ਹੈਗਾ ਜੋ ਜਦੋਂ ਨੰਗਲ ਭੂਟ ਥਾਣਾ ਡਿਸਟ੍ਰਿਕਟ ਪਠਾਨਕੋਟ ਦਾ ਪੈਂਦਾ, ਉੱਥੇ ਪਹਿਲਾਂ ਕੇਸ ਆ ਰਜਿਸਟਰ, ਉਹਦੇ ਸੰਬੰਧ 'ਚ ਸਰਚ ਕਰਨ ਗਏ ਸੀ ਅਸੀਂ, ਉੱਥੇ ਸਾਨੂੰ ਇਹ ਲੀਡ ਮਿਲੀ ਹੈ।
ਠੀਕ ਆ, ਤੇ ਇੱਥੇ ਮੁਕੇਰੀਆਂ ਥਾਣੇ ਵਿੱਚ ਵੀ ਕੋਈ ਦਰਜ ਹੈਗਾ ਇਹਨਾਂ ਦੇ ਕੇਸ?
ਅੱਗੇ ਥਾਣੇ ਪਹਿਲਾਂ ਸੱਤ ਪੰਜਾ ਹੋਈ ਹੈ, ਮਾਂ ਪੁੱਤ ਦੀ ਲੜਾਈ ਵੀ ਰਹਿੰਦੀ ਆਪਸੀ ਵਿੱਚ, ਪਰ ਰਲ ਮਿਲ ਕੇ ਧੰਦਾ ਕਰਦੇ ਆ।
Thank you.